ਕੇਂਦਰ ਦੀ ਸਰਕਾਰ ਦਾ ਪੰਜਾਬ ਵਾਸੀਆਂ ਨੂੰ ਵੱਡਾ ਤੋਹਫਾ, ਵੰਦੇ ਭਾਰਤ ਟ੍ਰੇਨ ਚਲਾਈ ਫਿਰੋਜ਼ਪੁਰ ਤੋਂ ਦਿੱਲੀ ਨੂੰ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਅੱਜ ਇਸ ਨੂੰ ਲੈ ਕੇ ਪਹੁੰਚੇ ਬਠਿੰਡਾ। ਵਪਾਰੀਆਂ ਦੇ ਵਿੱਚ ਦਿਸ ਰਹੀ ਹੈ ਨਿਰਾਸ਼ਾ। ਅੱਜ ਕੇਂਦਰ ਸਰਕਾਰ ਵੱਲੋਂ ਪੰਜਾਬ ਵਾਸੀਆਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਹੈ, ਜਿੱਥੇ ਫਿਰੋਜ਼ਪੁਰ ਤੋਂ ਵਾਇਆ ਬਠਿੰਡਾ, ਪਟਿਆਲਾ, ਅੰਬਾਲਾ, ਦਿੱਲੀ ਦੇ ਲਈ ਇੱਕ ਵੰਦੇ ਭਾਰਤ ਟ੍ਰੇਨ ਹੈ ਜਿਹੜੀ ਉਹ ਆਪਣਾ ਚਲਾਈ ਗਈ ਹੈ, ਜਿਸ ਦੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਇਸ ਦੇ ਵਿੱਚ ਆਏ ਅਤੇ ਉਹਨਾਂ ਵੱਲੋਂ ਬਠਿੰਡਾ ਵਾਸੀਆਂ ਨੂੰ ਜਿੱਥੇ ਸੰਬੋਧਨ ਕੀਤਾ, ਉੱਥੇ ਕਿਹਾ ਕਿ ਇਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਇਹਦਾ ਫਾਇਦਾ ਹੋਵੇਗਾ। ਲੇਕਿਨ ਵਪਾਰੀ ਇਸ ਦੀ ਟਾਈਮਿੰਗ ਨੂੰ ਲੈ ਕੇ ਕਿਤੇ ਨਾ ਕਿਤੇ ਨਾਰਾਜ਼ ਨਜ਼ਰ ਆ ਰਹੇ ਹਨ, ਕਿਉਂਕਿ ਇਸ ਦੀ ਜਿਹੜੀ ਟਾਈਮਿੰਗ ਹੈ ਉਹ ਸਹੀ ਨਹੀਂ ਬੈਠ ਰਹੀ। ਅਗਰ ਇਹ ਟ੍ਰੇਨ ਸਵੇਰੇ 5 ਵਜੇ ਬਠਿੰਡਾ ਤੋਂ ਚੱਲਦੀ ਹੈ ਤਾਂ 11 ਵਜੇ ਦਿੱਲੀ ਅਗਰ ਇਹ ਪਹੁੰਚੇਗੀ, ਤਾਂ ਵਪਾਰੀ ਆਪਣਾ ਸਮਾਨ ਜਿਹੜਾ ਉਹ ਖਰੀਦ ਕੇ 4 ਵਜੇ ਇਹਦੇ ਵਿੱਚ ਵਾਪਸੀ ਜਿਹੜੀ ਉਹ ਕਰ ਲੈਣਗੇ। ਇਸ ਨੂੰ ਲੈ ਕੇ ਵਪਾਰੀਆਂ ਦੇ ਵਿੱਚ ਕਿਤੇ ਨਾ ਕਿਤੇ ਨਾਰਾਜ਼ਗੀ ਜਿਹੜੀ ਉਹ ਨਜ਼ਰ ਆ ਰਹੀ ਹੈ। ਲੇਕਿਨ ਇਹ ਕੇਂਦਰ ਸਰਕਾਰ ਵੱਲੋਂ ਇੱਕ ਵੱਡਾ ਤੋਹਫਾ ਪੰਜਾਬੀਆਂ ਨੂੰ ਦਿੱਤਾ ਗਿਆ, ਪੰਜਾਬ ਵਾਸੀਆਂ ਨੂੰ ਦਿੱਤਾ ਗਿਆ ਹੈ। ਫਿਰੋਜ਼ਪੁਰ ਤੋਂ ਜਿਹੜੀ ਇਹ ਆਪਣਾ ਟ੍ਰੇਨ ਹੈ, ਵੰਦੇ ਭਾਰਤ ਟ੍ਰੇਨ ਹੈ ਜਿਹੜੀ, ਇਹ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਸਿਰਫ ਇਸਦੇ ਅੱਠ ਸਟਾਪੇਜ ਹੋਣਗੇ ਅਤੇ ਇਹ ਜਿਹੜੀ ਹੈ ਆਪਣਾ ਦਿੱਲੀ ਦੇ ਲਈ ਇਹ ਅੱਜ ਕੇਂਦਰ ਸਰਕਾਰ ਵੱਲੋਂ ਚਲਾ ਦਿੱਤੀ ਗਈ ਹੈ। ਬਠਿੰਡਾ ਤੋਂ ਇਹਦੀ ਜਿਹੜੀ ਹੈ ਅੱਜ ਰਵਨੀਤ ਬਿੱਟੂ ਵੱਲੋਂ ਇਸ ਨੂੰ ਜਿਹੜਾ ਰਵਾਨਾ ਕੀਤਾ ਗਿਆ। ਫਿਰੋਜ਼ਪੁਰ ਤੋਂ ਰਵਾਨਾ ਕਰਕੇ ਬਿੱਟੂ ਇਹਦੇ ਵਿੱਚ ਆਏ ਅਤੇ ਫਿਰ ਇਹ ਬਠਿੰਡਾ ਤੋਂ ਅੱਗੇ ਇਹ ਹੈ ਦਿੱਲੀ ਨੂੰ ਨਿਕਲ ਚੁੱਕੀ ਹੈ।
ਅੱਜ ਦਾ ਦਿਨ ਸਾਡੇ ਲਈ ਬਹੁਤ ਹੀ ਗੌਰਵਮਈ ਦਿਨ ਹੈ। ਅਸੀਂ ਆਪਣੇ ਹਰਮਨ ਪਿਆਰੇ ਸਾਡੇ ਨੇਤਾ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੂੰ ਸਾਨੂੰ ਇਹ ਬਹੁਤ ਵੱਡੀ ਸੁਗਾਤ ਦਿੱਤੀ ਹੈ ਰੇਲ ਦੀ ਇਹ। ਔਰ ਅਸੀਂ ਬਠਿੰਡਾ ਵਾਸੀਆਂ ਦੇ ਲਈ ਵਧਾਈ ਦੇਣਾ ਮੈਂ ਕਿ ਅੱਜ ਦੇ ਖੁਸ਼ੀ ਦੇ ਮੌਕੇ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ।
ਰੇਲ ਰਾਜ ਮੰਤਰੀ ਰਵਨੀਤ
ਰੇਲ ਰਾਜਾ ਮੰਤਰੀ ਰਵਨੀਤ ਬਿੱਟੂ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੇ ਜਨਤਾ ਜਿਹੜੇ ਬੀਜੇਪੀ ਦੇ ਲੀਡਰ ਆਏ ਆ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਕਿੰਨਾ ਕੁ ਲੋਕਾਂ ਨੂੰ ਇਹਦਾ ਫਾਇਦਾ ਪਹੁੰਚਣ ਵਾਲਾ ਹੈ?
ਲੋਕਾਂ ਦਾ ਬਹੁਤ ਫਾਇਦਾ ਹੋਏਗਾ ਜੀ, ਟਾਈਮ ਬਹੁਤ ਬਚੇਗਾ। ਗੱਡੀ ਦੀ ਇੱਕ ਨਵੀਂ ਸਟਾਈਲ ਦੀ ਗੱਡੀ ਹੈ, ਇਹ ਸੇਫ ਗੱਡੀ ਹੈ। ਦਰਵਾਜ਼ੇ ਬੰਦ ਹੋ ਗਏ ਤਾਂ ਕੋਈ ਉਤਰ ਨਹੀਂ ਸਕਦਾ, ਨਾ ਚੜ੍ਹ ਸਕਦਾ ਹੈ।
ਕੀ ਕੀ ਸੁਵਿਧਾ ਪ੍ਰਾਪਤ ਹੋਣੀ ਆਮ ਲੋਕਾਂ ਨੂੰ?
ਆਮ ਲੋਕਾਂ ਦੇ ਲਈ ਖਾਣੇ ਦੀ ਸੁਵਿਧਾ ਵਿੱਚ ਹੈ, ਟਾਈਮ ਸਭ ਤੋਂ ਵੱਡਾ ਹੈ, ਟਾਈਮ ਦੀ ਬਚਤ ਹੋਏਗੀ ਆਪਣੀ।
ਅੱਛਾ, ਸ਼ੁਰੂਆਤ ਇਹਦੀ ਅੱਜ ਤੋਂ ਹੋ ਚੁੱਕੀ ਹੈਗੀ ਹੈ।
ਹਾਂਜੀ।
ਟਾਈਮਿੰਗ ਕੀ ਹੈ?
ਟਾਈਮਿੰਗ ਹੁਣ ਇਹ 10 ਤਰੀਕ ਤੋਂ ਰੈਗੂਲਰ ਹੋਏਗੀ, ਇੱਕ ਹਫ਼ਤੇ ਦੇ ਵਿੱਚ 6 ਦਿਨ ਚੱਲੇਗੀ। ਬੁੱਧਵਾਰ ਨੂੰ ਇਹਦਾ ਨਹੀਂ ਚੱਲੇਗੀ ਔਰ ਸਭ ਠੀਕ ਹੈ।
ਫਿਰੋਜ਼ਪੁਰ ਤੋਂ ਕਿੰਨੇ ਵਜੇ ਚੱਲਣੀ ਹੈ ਤੇ ਦਿੱਲੀ ਕਿੰਨੇ ਵਜੇ ਪਹੁੰਚਣੀ ਹੈ?
ਫਿਰੋਜ਼ਪੁਰ ਤੋਂ ਫਿਰੋਜ਼ਪੁਰ ਤੋਂ 7:55 ਮਿੰਟ ਤੇ ਚੱਲਣੀ ਹੈ, ਬਠਿੰਡਾ 9:10 ਮਿੰਟ ਔਰ 15 ਮਿੰਟ 15 ਤੇ ਡਿਪਾਰਚਰ ਹੈ, ਦਿੱਲੀ 2 ਵਜੇ ਦੇ ਕਰੀਬ ਪਹੁੰਚੇਗੀ।
ਦੇਖੋ, ਮੈਂ ਸਾਰੀ ਸਾਡੀ ਖਾਸ ਤੌਰ ਤੇ ਨਰਿੰਦਰ ਮੋਦੀ ਜੀ ਦੀ ਐਨਡੀਏ ਸਰਕਾਰ ਦਾ ਆ ਸਾਰੇ ਅਸੀਂ ਚਿਹਰੇ ਖੜੇ ਆ ਤੇ ਇਸੇ ਕਰਕੇ ਸਭ ਨੇ ਨਰਿੰਦਰ ਮੋਦੀ ਜੀ ਦਾ ਹੱਥ ਫੜਿਆ ਏ ਵੀ ਅਸੀਂ ਪੰਜਾਬ ਨੂੰ ਕੁਝ ਦੇ ਸਕੀਏ। ਜਿਹੜਾ ਪੰਜਾਬ ਡਬਲ ਇੰਜਨ ਸਰਕਾਰ ਤੋਂ ਵਾਂਝਾ ਏ, ਪਿੱਛੇ ਰਹਿ ਗਿਆ, ਜੋ ਪ੍ਰਧਾਨ ਮੰਤਰੀ ਜੀ ਆਪ ਉਰੇ ਆ ਕੇ ਦੇਣਾ ਚਾਹੁੰਦੇ ਸੀ, ਉਦੋਂ ਵੀ ਰੁਕਾਵਟਾਂ ਪਾਈਆਂ ਤੇ ਹੁਣ ਅਸੀਂ 27 ਤੋਂ ਪਹਿਲਾਂ ਪਹਿਲਾਂ ਹਰ ਪੰਜਾਬ ਨੂੰ ਹਰ ਚੀਜ਼ ਉਹ ਦਵਾਂਗੇ ਜਿਹੜੀ ਡਬਲ ਇੰਜਨ ਸਰਕਾਰ ਦੇ ਸਕਦੀ ਆ ਤੇ ਫੇਰ ਅਸੀਂ 27 ਚ ਵੋਟਾਂ ਮੰਗਾਂਗੇ। ਅਸੀਂ ਵਾਅਦਾ ਕੀਤਾ ਹੈ ਲੋਕਾਂ ਨਾਲ, ਹਰ ਉਹ ਚੀਜ਼ ਮੁਹੱਈਆ ਕਰਾਵਾਂਗੇ। ਅੱਜ ਮਾਲਵੇ ਨੂੰ ਬੜੀ ਲੋੜ ਸੀ, ਇਹ ਦੁਨੀਆ ਦੀ ਸਭ ਤੋਂ ਬੈਸਟ ਟ੍ਰੇਨ ਆ। ਅੱਜ ਸਵੇਰੇ ਮੈਂ ਹੈਰਾਨ ਆ ਵੀ ਲੋਕ 5 ਵਜੇ ਇਹਦੇ ਨਾਲ ਸੈਲਫੀਆਂ ਖਿਚਾਉਣ ਲਈ ਸਵੇਰ ਦੇ ਖੜੇ ਨੇ ਤੇ ਇਸ ਤਰੀਕੇ ਨਾਲ ਤਾਂ ਮੈਂ ਕਦੇ ਜਹਾਜ਼ ਨਾਲ ਨਹੀਂ ਦੇਖਿਆ ਲੋਕ ਪਿਆਰ ਕਰਦੇ। ਤੇ ਇਹ 160 ਦੀ ਸਪੀਡ ਤੇ ਚੱਲਦੀ ਆ, ਇਹਦੇ ਵਿੱਚ ਕਵਚ ਸਿਸਟਮ ਆ ਇਹਦਾ, ਰੱਬ ਦੀ ਮਿਹਰ ਨਾਲ, ਪਰਮਾਤਮਾ ਦੀ ਕਿਰਪਾ ਨਾਲ ਕਵਚ ਨਾਲ ਕਦੇ ਐਕਸੀਡੈਂਟ ਨਹੀਂ ਹੋ ਸਕਦਾ। ਇਹਦੇ ਵਿੱਚ ਦਿਵਿਆਂਗ ਲੋਕਾਂ ਲਈ ਵੀ ਅਲੱਗ ਬ੍ਰੇਲ ਸਿਸਟਮ ਆ, ਬਾਥਰੂਮ ਉਹਨਾਂ ਲਈ ਅਲੱਗ ਨੇ, ਲਾਈਟਿੰਗ ਇੰਨੀ ਸ਼ਾਨਦਾਰ ਆ। ਤੇ ਜੇ ਤੁਸੀਂ ਕੋਈ ਵੀ ਕਿਤੇ ਸੀਟ ਤੇ ਬੈਠੇ ਵੀ ਤੁਹਾਨੂੰ ਪ੍ਰੋਬਲਮ ਆ ਜੇ, ਹੈਲਥ ਇਸ਼ੂ ਆ ਜੇ, ਚਾਹੇ ਹੋਰ ਕੋਈ ਗੱਲ ਆ, ਤੇ ਇੱਕਦਮ ਤੁਸੀਂ ਮਾਈਕ ਲੱਗੇ ਨੇ, ਤੁਸੀਂ ਬਟਨ ਪ੍ਰੈਸ ਕਰਕੇ ਬੋਲਣਾ ਵੀ ਆਹ ਮੈਂ ਨੰਬਰ ਸੀਟ ਤੇ ਬੈਠਾ, ਆਹ ਕੋਚ 'ਚ ਮੈਨੂੰ ਆਹ ਤਕਲੀਫ ਆ, ਇੱਕਦਮ ਸਾਰੇ ਜਗ੍ਹਾ ਫਸਟ ਏਡ ਤੋਂ ਲੈ ਕੇ ਪਾਇਲਟ ਤੱਕ ਇੱਕ ਸੈਕਿੰਡ 'ਚ ਉਹ ਗੱਲ ਪਹੁੰਚੂਗੀ। ਤੇ ਦਿੱਲੀ ਨਾਲ ਜੁੜਨ ਲਈ ਸਾਡੇ ਵਪਾਰੀ, ਸਾਡੇ ਵਕੀਲ, ਸਾਡੇ ਡਾਕਟਰ, ਸਾਡੇ ਬਿਜ਼ਨਸਮੈਨ, ਸਾਡੇ ਆਮ ਲੋਕ ਜਿਹੜੇ ਨੇ ਰਿਸ਼ਤੇਦਾਰਾਂ ਨੂੰ ਮਿਲਣ ਜਾਂਦੇ ਆ, ਉਹਨਾਂ ਨੂੰ ਦਿੱਲੀ ਨਾਲ ਡਾਇਰੈਕਟ ਜੋੜਿਆ ਏ। ਇਹ ਨਹੀਂ ਇਕੱਲਾ, ਆਉਣ ਵਾਲੇ ਦਿਨਾਂ 'ਚ ਹੋਰ ਬੜੇ ਵੱਡੇ ਪ੍ਰੋਜੈਕਟ ਆ। ਅਸੀਂ ਤਖਤ ਸਾਹਿਬ ਨਾਲ ਆ, ਸਭ ਤੋਂ ਵੱਡਾ ਸਾਰੇ ਤਖਤ ਸਾਹਿਬ ਜੁੜੇ ਹੋਏ ਆ। ਤਲਵੰਡੀ ਤਖਤ ਸਾਹਿਬ ਸਾਡਾ ਜਿਹੜਾ ਉਹ ਨਹੀਂ ਜੁੜਿਆ ਹੋਇਆ ਤੇ ਉਹ ਵੀ ਅਸੀਂ ਬਹੁਤ ਛੇਤੀ ਅਨਾਉਂਸ ਕਰਾਂਗੇ। ਚੰਡੀਗੜ੍ਹ ਮਾਲਵੇ ਨੂੰ ਜਿਹੜਾ ਜੋੜਨ ਵਾਲਾ ਸਭ ਤੋਂ ਜ਼ਰੂਰੀ ਸੀ ਰਾਜਪੁਰੇ ਵਾਲਾ, ਉਹ ਡਿਕਲੇਅਰ ਹੋ ਗਿਆ ਏ। ਇਸੇ ਤਰੀਕੇ ਨਾਲ ਹੀ ਮਖੂ ਤੋਂ ਜਿਹੜਾ ਪੱਟੀ ਮਖੂ ਪ੍ਰੋਜੈਕਟ ਆ, ਉਹ ਵੀ ਅਸੀਂ 12 ਤਰੀਕ ਨੂੰ ਅਨਾਉਂਸ ਕਰਨ ਜਾ ਰਹੇ ਹਾਂ। ਤੇ ਬੜਾ ਕੁਛ ਆ ਜਿਹੜਾ ਰੇਲਵੇ ਦਾ, ਤੇ ਹੋਰ ਅਗਲੀ ਵੰਦੇ ਭਾਰਤ ਆ ਜਿਹੜੀ, ਉਹ ਅਸੀਂ ਚੰਡੀਗੜ੍ਹ ਨੂੰ ਜੋੜਾਂਗੇ।
ਬਿੱਟੂ ਜੀ, ਬਠਿੰਡਾ ਦਾ ਸਟੇਸ਼ਨ ਨੂੰ ਨਵੀਂ ਦਿੱਖ ਦੇਣ ਦਾ ਕੰਮ ਚੱਲ ਰਿਹਾ ਸੀ ਤੇ ਉਹ ਕਦੋਂ ਤੱਕ ਸ਼ੁਰੂ ਹੋਣ ਦੀ ਉਮੀਦ ਹੈਗੀ ਹੈ? ਕਿਉਂਕਿ ਸਟੇਸ਼ਨ ਦਾ ਕਾਫੀ ਨਕਸ਼ੇ ਵੀ ਆ ਗਏ ਸਾਹਮਣੇ।
ਬਿਲਕੁਲ, ਇਹ 13 ਅੰਮ੍ਰਿਤ ਭਾਰਤ 'ਚ 30 ਸਟੇਸ਼ਨ ਚੱਲ ਰਹੇ ਆ ਤੇ ਬੜੇ ਤੇਜ਼ੀ ਨਾਲ ਚੱਲ ਰਹੇ ਆ, ਪਰ ਅਸੀਂ ਉਹਦਾ ਕੋਈ ਇਹ ਐਸੇ ਕੰਮ ਨੇ ਕਿਉਂਕਿ ਜਿਹੜਾ ਨਾ ਬਾਕੀ ਬਿਲਡਿੰਗ ਦਾ ਕੰਮ ਬੜਾ ਸੌਖੀ ਹੋ ਜਾਂਦਾ, ਪਰ ਜਿਹੜਾ ਵਿੱਚ ਸਾਨੂੰ ਜਿਹੜਾ ਕਿਉਂਕਿ ਲਾਈਨਾਂ ਤੋਂ ਜਦੋਂ ਸਾਨੂੰ ਬਲੌਕ ਲੈਣੇ ਪੈਂਦੇ ਆ ਟ੍ਰੇਨ ਦੇ, ਉਹ ਕਿਉਂਕਿ ਟ੍ਰੇਨਾਂ ਨੂੰ ਰੋਕ ਨਹੀਂ ਸਕਦੇ, ਉਹ ਬਲੌਕ ਕਰਕੇ ਜਿਹੜਾ ਉਤਲਾ ਕੰਮ ਆ, ਜਿਹੜਾ ਅਸੀਂ ਜਿਹੜਾ ਕੀ ਕਹਿੰਦੇ ਆ ਉਹਨੂੰ 12 ਮੀਟਰ ਦਾ ਅਸੀਂ ਕੀਤਾ ਏ ਆਪਣਾ ਜਿਹੜਾ ਉਤਲਾ ਫੁੱਟ ਜਿਹੜਾ ਉੱਤੋਂ ਜੋੜਨ ਵਾਲਾ foot over bridge, foot over bridge ਅਸੀਂ 6 ਮੀਟਰ ਤੋਂ ਵਧਾ ਕੇ 12-12 ਮੀਟਰ ਦੇ ਕੀਤੇ ਆ। ਤੇ ਹੁਣ ਮੈਂ ਸਮਝਦਾ ਵੀ ਆ ਟਾਈਮ ਹੋ ਗਿਆ, ਇਹਨੇ ਰੁਕਣਾ ਨਹੀਂਗਾ। ਉਹ ਦਰਵਾਜ਼ੇ ਆਟੋਮੈਟਿਕ ਨੇ, ਬੰਦ ਹੋ ਜਾਣੇ, ਪੁਰਾਣੇ ਨੇ ਵੀ ਤੁਸੀਂ ਧੱਕੇ ਨਾਲ ਚੜ੍ਹ ਜਾਓਗੇ। ਇਹ ਸੇਫਟੀ ਵੀ ਆ। ਤੇ ਹੁਣ ਸਾਰਿਆਂ ਨੂੰ ਫੇਰ ਸਾਡੇ ਸਾਰੀ ਬੀਜੇਪੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਨੂੰ, ਸਾਰਿਆਂ ਨੂੰ, ਬਠਿੰਡੇ ਵਾਲਿਆਂ ਨੂੰ ਬਹੁਤ ਬਹੁਤ ਵਧਾਈ। ਤੁਸੀਂ ਬਹੁਤ ਬੜੀ ਗਿਣਤੀ 'ਚ ਇਕੱਠ ਕੀਤਾ।